ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਬਹੁਤ ਹੀ ਵਧੀਆ ਮਸਾਲੇਦਾਰ ਸਬਜ਼ੀ। ਤੇ ਇਹ ਸਬਜ਼ੀ ਨੂੰ ਖਾ ਕੇ ਨਾ ਤੁਸੀਂ ਕਹੋਗੇ, ਵਾਹ, ਬੈਂਗਣ ਔਰ ਇੰਨੇ ਸਵਾਦ। ਤੇ ਆਲੂ ਬੈਂਗਣ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਅੱਧਾ ਕਿਲੋ ਆਲੂ, ਅੱਧਾ ਕਿਲੋ ਬੈਂਗਣ, ਇੱਕ ਟਮਾਟਰ ਤੇ ਦੋ ਪਿਆਜ਼, ਤੇ ਨਾਲ ਹੀ ਲਵਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ। ਤੇ ਆਲੂਆਂ ਨੂੰ ਛਿੱਲ ਕੇ ਨਾ ਆਪਾਂ ਇਸ ਤਰ੍ਹਾਂ ਲੰਬਾ ਪਤਲਾ ਕੱਟ ਲਵਾਂਗੇ, ਬਹੁਤਾ ਪਤਲਾ ਵੀ ਨਹੀਂ, ਠੀਕ ਠੀਕ ਜਿਹਾ। ਇਹ ਦੇਖੋ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਇਹ ਦੇਖੋ ਜੀ, ਇਸ ਤਰ੍ਹਾਂ। ਤੇ ਇਹਨਾਂ ਨੂੰ ਕੱਟਣ ਤੋਂ ਬਾਅਦ ਨਾ ਆਪਾਂ ਪਾਣੀ ਵਿੱਚ ਰੱਖਣਾ ਤੇ ਪਾਣੀ ਦੇ ਵਿੱਚ ਨਾ ਇਸ ਤਰ੍ਹਾਂ ਹੱਥਾਂ ਨਾਲ ਮਲ ਕੇ ਨਾ ਤੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਹੈ, ਠੀਕ ਹੈ। ਤੇ ਇਹ ਪਾਣੀ ਜਿਹੜਾ ਇਹਨੂੰ ਬਦਲਣਾ ਹੈ, ਦੋ ਵਾਰੀ ਧੋਣਾ ਹੈ। ਤੇ ਇੱਥੇ ਨਾ ਮੈਂ ਆਲੂਆਂ ਦਾ ਪਾਣੀ ਦੋ ਵਾਰੀ ਬਦਲ ਲਿਆ ਹੈ, ਚੰਗੀ ਤਰ੍ਹਾਂ ਧੋਤਾ ਹੈ ਤੇ ਪਾਣੀ ਦੇਖ ਸਕਦੇ ਹੋ ਤੁਸੀਂ, ਸਾਫ਼ ਵੀ ਹੋ ਗਿਆ ਪਹਿਲਾਂ ਨਾਲੋਂ। ਤੇ ਇਸ ਤਰ੍ਹਾਂ ਪਾਣੀ ਦੇ ਵਿੱਚ ਆਲੂ ਕੱਟ ਕੇ ਇੱਕ ਦੋ ਵਾਰੀ ਪਾਣੀ ਬਦਲ ਕੇ ਧੋਣ ਨਾਲ ਕੀ ਹੋਏਗਾ ਕਿ ਆਲੂਆਂ 'ਚ ਜੋ ਥੋੜਾ ਬਹੁਤ ਸਟਾਰਚ ਹੁੰਦਾ ਹੈ ਨਾ, ਚਿਕਨਾਹਟ ਜਿਹੀ ਹੁੰਦੀ ਹੈ, ਉਹ ਕਾਫੀ ਹੱਦ ਤੱਕ ਘੱਟ ਹੋ ਜਾਂਦੀ ਹੈ ਤੇ ਆਲੂ ਜਿਹੜੇ ਨਾ ਬਹੁਤ ਹੀ ਵਧੀਆ ਪੱਕਦੇ ਨੇ, ਕੜਾਈ ਦੇ ਵਿੱਚ ਥੱਲੇ ਨਹੀਂ ਲੱਗਦੇ। ਤੇ ਪਕਾਉਣ ਤੋਂ ਥੋੜੀ ਦੇਰ ਪਹਿਲਾਂ ਆਪਾਂ ਇਹਨਾਂ ਨੂੰ ਛਾਨਣੀ ਵਿੱਚ ਕੱਢ ਲਵਾਂਗੇ। ਤੇ ਹੁਣ ਕਰਾਂਗੇ ਆਪਾਂ ਬੈਂਗਣਾ ਦੀ ਕਟਿੰਗ। ਤੇ ਸਭ ਤੋਂ ਪਹਿਲਾਂ ਨਾ ਇਹ ਜਿਹੜਾ ਗ੍ਰੀਨ ਵਾਲਾ ਪੋਰਸ਼ਨ ਹੈ ਨਾ, ਇਹਨੂੰ ਆਪਾਂ ਕੱਟ ਕੇ ਵੱਖਰਾ ਕਰ ਦਵਾਂਗੇ। ਤੇ ਅੱਜ ਮੈਂ ਬੈਂਗਣ ਬਣਾਉਣੇ ਆ ਟੰਡਲਾਂ ਸਮੇਤ, ਤੇ ਇਸ ਕਰਕੇ ਟੰਡਲ ਵੀ ਨਾਲ ਹੀ ਰੱਖਾਂਗੀ, ਪਰ ਥੋੜਾ ਜਿਹਾ ਉੱਪਰੋਂ ਇਹ ਪੋਰਸ਼ਨ ਕੱਟ ਦਵਾਂਗੇ। ਥੋੜੇ ਕੰਡੇ ਜਿਹੇ ਹੁੰਦੇ ਨੇ ਤੇ ਹਾਰਡ ਜਿਹਾ ਹੁੰਦਾ ਹੈ, ਤੇ ਥੋੜਾ ਜਿਹਾ ਛਿੱਲ ਕੇ ਨਾ ਇਸ ਤਰ੍ਹਾਂ ਤੇ ਫਿਰ ਇਹਨੂੰ ਆਪਾਂ ਬੈਂਗਣਾਂ ਨੂੰ ਕੱਟਾਂਗੇ। ਤੇ ਜੇਕਰ ਤੁਸੀਂ ਇਹ ਵਾਲਾ ਪੋਰਸ਼ਨ ਨਹੀਂ ਪਾਣਾ ਚਾਹੁੰਦੇ ਤਾਂ ਪੂਰਾ ਹੀ ਕੱਟ ਕੇ ਵੱਖਰਾ ਕਰ ਦਵੋ। ਤੇ ਹੁਣ ਬੈਂਗਣ ਨੂੰ ਵਿੱਚੋਂ ਦੀ ਇਸ ਤਰ੍ਹਾਂ ਕੱਟ ਲਵਾਂਗੇ ਆਪਾਂ ਲੰਬਾਈ ਦੇ ਵਿੱਚ, ਜਿਵੇਂ ਆਲੂ ਕੱਟੇ ਨੇ ਬਸ ਉਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਲੰਬਾ ਪਤਲਾ ਕੱਟ ਲੈਣਾ ਹੈ। ਤੇ ਕੱਟ ਕੇ ਨਾ ਪਾਣੀ ਦੇ ਵਿੱਚ ਹੀ ਰੱਖਣਾ ਹੈ, ਕਿਉਂਕਿ ਬੈਂਗਣ ਜਿਹੜੇ ਨੇ ਉਹ ਛੇਤੀ ਕਲਰ ਚੇਂਜ ਕਰ ਲੈਂਦੇ ਨੇ, ਯਾਨੀ ਕਿ ਡਾਰਕ ਹੋ ਜਾਂਦੇ ਨੇ, ਥੋੜੇ ਕਾਲੇ ਜਿਹੇ ਹੋ ਜਾਂਦੇ ਨੇ। ਤੇ ਲਓ ਜੀ, ਸਾਰੇ ਬੈਂਗਣ ਵੀ ਕੱਟੇ ਗਏ ਨੇ ਤੇ ਇਹਨਾਂ ਨੂੰ ਵੀ ਪਕਾਉਣ ਤੋਂ ਥੋੜੀ ਦੇਰ ਪਹਿਲਾਂ ਆਪਾਂ ਛਾਨਣੀ 'ਚ ਕੱਢ ਕੇ ਰੱਖ ਦੇਵਾਂਗੇ ਤਾਂ ਕਿ ਪਾਣੀ ਨੁੱਚੜ ਜਾਵੇ। ਤੇ ਲਓ ਜੀ, ਇੱਥੇ ਪਿਆਜ਼ਾਂ ਨੂੰ ਵੀ ਮੈਂ ਇਸ ਤਰ੍ਹਾਂ ਲੰਬਾ ਕੱਟ ਲਿਆ ਹੈ ਤੇ ਮਿਰਚਾਂ ਨੂੰ ਵੀ ਇਸ ਤਰ੍ਹਾਂ ਲੰਬਾਈ ਵਿੱਚ ਕੱਟ ਲਿਆ ਹੈ ਤੇ ਟਮਾਟਰ ਨੂੰ ਕਰ ਲਿਆ ਗ੍ਰਾਈਂਡ। ਸਾਰੀ ਤਿਆਰੀ ਹੋ ਗਈ ਹੈ ਸਬਜ਼ੀ ਬਣਾਉਣ ਦੀ। ਹੁਣ ਆਪਾਂ ਗੈਸ ਵੱਲ ਚੱਲਦੇ ਹਾਂ। ਤੇ ਹੁਣ ਗੈਸ ਤੇ ਰੱਖਾਂਗੇ ਆਪਾਂ ਇੱਕ ਕੜਾਈ, ਤੇ ਕੜਾਈ ਦੇ ਵਿੱਚ ਨਾ 4 ਤੋਂ 5 ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਜੇਕਰ ਸਰੋਂ ਦਾ ਤੇਲ ਇਸਤੇਮਾਲ ਨਹੀਂ ਕਰਦੇ ਤਾਂ ਜਿਹੜਾ ਤੇਲ ਇਸਤੇਮਾਲ ਕਰਦੇ ਹੋ ਉਹਦੇ ਵਿੱਚ ਸਬਜ਼ੀ ਬਣਾ ਸਕਦੇ ਹੋ। ਤੇ ਜਦੋਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਜੀਰਾ ਤੇ ਇੱਕ ਛੋਟਾ ਚਮਚ ਭਰ ਕੇ ਸਾਬਤ ਧਨੀਆ, ਤੇ ਨਾਲ ਹੀ ਪਾਵਾਂਗੇ ਥੋੜੀ ਜਿਹੀ ਹਿੰਗ, ਚਮਚ ਦਾ ਚੌਥਾ ਹਿੱਸਾ। ਤੇ ਜਦੋਂ ਜੀਰਾ ਤੇ ਸਾਬਤ ਧਨੀਆ ਚੰਗੀ ਤਰ੍ਹਾਂ ਤੜਕ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਆਲੂ। ਤੇ ਆਲੂਆਂ ਨੂੰ ਨਾ ਮੈਂ ਕੜਾਈ 'ਚ ਪਾਉਣ ਤੋਂ ਥੋੜੀ ਦੇਰ ਪਹਿਲਾਂ ਨਾ ਛਾਨਣੀ ਵਿੱਚ ਕੱਢ ਲਿਆ ਸੀ, ਤਾਂ ਕਿ ਪਾਣੀ ਚੰਗੀ ਤਰ੍ਹਾਂ ਨਿਚੜ ਜਾਏ ਤੇ ਆਲੂ ਥੋੜੇ ਜਿਹੇ ਡਰਾਈ ਜਿਹੇ ਹੋ ਜਾਣ ਤੇ ਚੰਗੀ ਤਰ੍ਹਾਂ ਪੱਕ ਜਾਣ। ਤੇ ਬਸ ਹੁਣ ਇੱਦਾਂ ਤੇਲ ਔਰ ਜੀਰੇ ਦੇ ਨਾਲ ਮਿਕਸ ਕਰਕੇ ਹੁਣ ਆਪਾਂ ਆਲੂਆਂ ਨੂੰ ਗੈਸ ਦੀ ਫੁੱਲ ਫਲੇਮ ਤੇ ਢੱਕ ਕੇ ਪਕਾਵਾਂਗੇ 3 ਤੋਂ 4 ਮਿੰਟ ਤੱਕ। ਇੱਥੇ ਫੁੱਲ ਫਲੇਮ ਤੇ ਨਾ ਆਲੂਆਂ ਨੂੰ 4 ਕੁ ਮਿੰਟ ਪਕਾਉਣ ਤੋਂ ਬਾਅਦ ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਚਲਾ ਲੈਂਦੇ ਆ, ਯਾਨੀ ਕਿ ਇਹਨਾਂ ਦੀ ਸਾਈਡ ਚੇਂਜ ਕਰ ਲੈਂਦੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਈਡ ਆਲੂਆਂ ਦੀ ਕੜਾਈ ਦੇ ਨਾਲ ਲੱਗੀ ਹੋਈ ਸੀ ਨਾ, ਉਹ ਥੋੜੀ ਥੋੜੀ ਜਿਹੀ ਬਰਾਊਨ ਹੋਣੀ ਸ਼ੁਰੂ ਹੋ ਗਈ ਹੈ, ਯਾਨੀ ਕਿ ਆਲੂ ਜਿਹੜੇ ਨੇ ਰੜਨੇ ਸ਼ੁਰੂ ਹੋ ਗਏ ਨੇ ਤੇ ਥੋੜੇ ਜਿਹੇ ਨਰਮ ਵੀ ਹੋ ਗਏ ਨੇ।
ਨਰਮ ਹੋ ਗਏ ਨੇ, ਯਾਨੀ ਕਿ ਪੱਕਣੇ ਸ਼ੁਰੂ ਹੋ ਗਏ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਆਲੂਆਂ ਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਬੈਂਗਣ। ਨਾਲ ਹੀ ਪਾਵਾਂਗੇ ਕੱਟੇ ਹੋਏ ਪਿਆਜ਼। ਨਰਮ ਹੋ ਗਏ ਨੇ, ਯਾਨੀ ਕਿ ਪੱਕਣੇ ਸ਼ੁਰੂ ਹੋ ਗਏ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਆਲੂਆਂ ਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਬੈਂਗਣ। ਨਾਲ ਹੀ ਪਾਵਾਂਗੇ ਕੱਟੇ ਹੋਏ ਪਿਆਜ਼ ਤੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਆਲੂ, ਬੈਂਗਣ, ਪਿਆਜ਼ ਤੇ ਹਰੀਆਂ ਮਿਰਚਾਂ ਨੂੰ। ਇਹ ਸਬਜ਼ੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਔਰ ਬਣਦੀ ਵੀ ਬਹੁਤ ਹੀ ਵਧੀਆ ਮਸਾਲੇਦਾਰ ਹੈ। ਤੇ ਤੁਸੀਂ ਇਹ ਸਬਜ਼ੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਜਿਵੇਂ ਆਲੂ ਜ਼ਿਆਦਾ ਪਸੰਦ ਨੇ ਤੇ ਆਲੂ ਪਾ ਲਓ, ਬੈਂਗਣ ਜ਼ਿਆਦਾ ਪਸੰਦ ਨੇ, ਘਰ ਵਿੱਚ ਬੈਂਗਣ ਜ਼ਿਆਦਾ ਖਾਂਦੇ ਨੇ ਤਾਂ ਬੈਂਗਣ ਵਧਾ ਕੇ ਪਾ ਲਓ। ਮੈਂ ਦੋਨੋਂ ਚੀਜ਼ਾਂ ਬਰਾਬਰ ਲਈਆਂ ਨੇ, ਅੱਧਾ ਕਿਲੋ ਆਲੂ ਤੇ ਅੱਧਾ ਕਿਲੋ ਬੈਂਗਣ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਫਿਰ ਤੋਂ ਇਹ ਸਬਜ਼ੀ ਨੂੰ, ਯਾਨੀ ਕਿ ਆਲੂ ਔਰ ਬੈਂਗਣਾਂ ਨੂੰ ਢੱਕ ਦਵਾਂਗੇ। ਤੇ ਢੱਕ ਕੇ ਨਾ 2 ਮਿੰਟ ਤੱਕ ਤੇ ਆਪਾਂ ਇਹਨਾਂ ਨੂੰ ਫੁੱਲ ਫਲੇਮ ਤੇ ਪਕਾਵਾਂਗੇ। ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ। 2 ਤੋਂ 3 ਮਿੰਟ ਤੱਕ ਫੁੱਲ ਫਲੇਮ ਤੇ ਪਕਾਉਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਗੈਸ ਦੀ ਫਲੇਮ ਨੂੰ ਕਰ ਦਾਂਗੇ ਮੀਡੀਅਮ ਟੂ ਲੋ। ਤੇ ਮੀਡੀਅਮ ਟੂ ਲੋ ਫਲੇਮ ਤੇ ਨਾ ਆਪਾਂ ਇਸ ਸਬਜ਼ੀ ਨੂੰ ਥੋੜੀ ਥੋੜੀ ਦੇਰ ਬਾਅਦ ਚਲਾਉਂਦੇ ਹੋਏ ਨਾ 80% ਤੱਕ ਪਕਾ ਲੈਣਾ ਹੈ। 80% ਤੱਕ, ਯਾਨੀ ਕਿ ਥੋੜੀ ਜਿਹੀ ਕਸਰ ਰੱਖਾਂਗੇ ਆਲੂਆਂ 'ਚ ਵੀ ਤੇ ਬੈਂਗਣਾਂ 'ਚ ਵੀ। ਤੇ ਇਹ ਦੇਖੋ ਜੀ, ਹੁਣ ਮੈਂ ਇੱਕ ਵਾਰੀ ਤੇ ਚਲਾ ਦਿੱਤੀ ਹੈ ਤੇ ਹੁਣ ਫਿਰ ਤੋਂ ਢੱਕ ਦਵਾਂਗੀ। ਤੇ ਉਸ ਤੋਂ ਬਾਅਦ ਨਾ ਥੋੜੀ ਥੋੜੀ ਦੇਰ ਨੂੰ ਢੱਕਣ ਹਟਾ ਕੇ ਚਲਾਉਂਦੇ ਹੋਏ ਆਪਾਂ ਇਹਨੂੰ 80% ਤੱਕ ਪਕਾ ਲੈਣਾ ਹੈ। ਤੇ ਜਦੋਂ ਸਬਜ਼ੀ ਆਪਣੀ 80 ਤੋਂ 90% ਪੱਕ ਜਾਏਗੀ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰਾਈਂਡ ਕੀਤਾ ਹੋਇਆ ਟਮਾਟਰ। ਮੈਂ ਇੱਥੇ ਵੱਡੇ ਸਾਈਜ਼ ਦਾ ਇੱਕ ਟਮਾਟਰ ਲਿਆ ਹੈ, ਛੋਟੇ ਹੋਣ ਤਾਂ ਤੁਸੀਂ ਦੋ ਵੀ ਲੈ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਸਾਰੇ ਸੁੱਕੇ ਮਸਾਲੇ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਪਾਊਡਰ, ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਅੱਧਾ ਹੀ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ ਤੇ ਇੱਕ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਛੋਟਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ। ਮਿਰਚਾਂ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ, ਜਿੰਨਾ ਕੁ ਕਰਾਰਾ ਖਾਣਾ ਪਸੰਦ ਕਰਦੇ ਹੋ। ਤੇ ਸਾਰੇ ਮਸਾਲਿਆਂ ਦੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਪੀਸਿਆ ਹੋਇਆ ਅਨਾਰਦਾਨਾ। ਇਹਦਾ ਸਵਾਦ ਬਹੁਤ ਹੀ ਵਧੀਆ ਆਏਗਾ ਸਬਜ਼ੀ ਦੇ ਵਿੱਚ। ਹਾਂ, ਜੇ ਅਨਾਰਦਾਨਾ ਨਾ ਹੋਵੇ ਤਾਂ ਤੁਸੀਂ ਆਮਚੂਰ ਪਾ ਸਕਦੇ ਹੋ, ਪਰ ਅਨਾਰਦਾਨੇ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਸਾਰੇ ਮਸਾਲਿਆਂ ਨੂੰ ਔਰ ਟਮਾਟਰਾਂ ਨੂੰ ਸਬਜ਼ੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਮਸਾਲਿਆਂ ਨੂੰ ਵੀ ਪਕਾਵਾਂਗੇ ਤੇ ਟਮਾਟਰ ਨੂੰ ਵੀ ਪਕਾਵਾਂਗੇ ਤੇ ਜਿਹੜੀ ਸਬਜ਼ੀ 'ਚ ਕਸਰ ਰਹਿ ਗਈ ਉਹ ਵੀ ਨਾਲ ਪੂਰੀ ਹੋ ਜਾਏਗੀ। ਪਰ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਮੀਡੀਅਮ ਟੂ ਲੋ ਹੀ ਰੱਖਣਾ ਹੈ। ਤੇ ਹੁਣ ਆਪਾਂ ਸਬਜ਼ੀ ਨੂੰ ਢੱਕਣਾ ਨਹੀਂ ਹੈ। ਜੇ ਢੱਕ ਦੇਵਾਂਗੇ ਤਾਂ ਸਬਜ਼ੀ ਬਹੁਤ ਜ਼ਿਆਦਾ ਨਰਮ ਹੋ ਜਾਏਗੀ, ਯਾਨੀ ਕਿ ਇਕੱਠੀ ਇਕੱਠੀ ਜਿਹੀ ਹੋ ਜਾਏਗੀ। ਖੁੱਲੀ ਪਕਾਵਾਂਗੇ ਤੇ ਸਾਰੀਆਂ ਚੀਜ਼ਾਂ ਪੱਕ ਕੇ ਤਿਆਰ ਹੋ ਜਾਣਗੀਆਂ ਤੇ ਸਬਜ਼ੀ ਵੀ ਵਧੀਆ ਤਿਆਰ ਹੋ ਜਾਏਗੀ ਪੱਕ ਕੇ।
ਓਹੋ ਹੋ, ਜਿਹੜੀ ਮੇਨ ਚੀਜ਼ ਹੈ ਉਹ ਤਾਂ ਮੈਂ ਭੁੱਲ ਹੀ ਗਈ, ਨਮਕ ਪਾਣਾ ਭੁੱਲ ਗਈ। ਤੇ ਸੌਰੀ, ਪਲੀਜ਼ ਤੁਸੀਂ ਮਸਾਲਿਆਂ ਦੇ ਨਾਲ ਹੀ ਪਾ ਲਿਓ। ਤੇ ਨਮਕ ਵੀ ਆਪਣੇ ਸਵਾਦ ਦੇ ਅਨੁਸਾਰ ਪਾ ਲਓ। ਤੇ ਮੈਂ ਇੱਥੇ ਪਾਇਆ 1.5 ਛੋਟਾ ਚਮਚ। ਤੇ ਹੁਣ ਇਹ ਜਿਹੜਾ ਨਮਕ ਹੈ, ਇਹਨੂੰ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਮਕ ਦੇ ਬਿਨਾ ਕੀ ਸਵਾਦ ਆਣਾ ਸੀ ਸਬਜ਼ੀ ਦਾ, ਹਨਾ? ਹੁਣ ਇੱਥੇ ਨਾ ਮਸਾਲੇ ਪਾਉਣ ਤੋਂ ਬਾਅਦ ਮੈਂ ਸਬਜ਼ੀ ਨੂੰ 2 ਤੋਂ 3 ਮਿੰਟ ਹੋਰ ਪਕਾਇਆ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ, ਬਿਨਾਂ ਢੱਕੇ ਹੋਏ। ਤੇ ਜਿਹੜੀ ਸਬਜ਼ੀ 'ਚ ਕਸਰ ਸੀ ਉਹ ਵੀ ਪੂਰੀ ਹੋ ਚੁੱਕੀ ਹੈ ਤੇ ਸਾਰੇ ਮਸਾਲੇ ਵੀ ਪੱਕ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਹਰੇ ਧਨੀਏ ਨਾਲ ਤੇ ਸਬਜ਼ੀ ਦਾ ਰੋਹਬ ਵੀ ਹੋ ਜਾਂਦਾ ਹੈ, ਯਾਨੀ ਕਿ ਰੰਗਤ ਆ ਜਾਂਦੀ ਹੈ ਤੇ ਸਵਾਦ ਵੀ ਵੱਧ ਜਾਂਦਾ ਹੈ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ, ਕਿਉਂਕਿ ਸਾਡੀ ਇਹ ਆਲੂ ਬੈਂਗਣਾਂ ਦੀ ਮਸਾਲੇਦਾਰ ਸਬਜ਼ੀ ਹੋ ਗਈ ਹੈ ਤਿਆਰ। ਤੇ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਸਬਜ਼ੀ ਦੇ ਵਿੱਚ। ਤੇ ਸਬਜ਼ੀ ਨੂੰ ਤੁਸੀਂ ਜਦੋਂ ਤੁਹਾਡਾ ਜੀ ਕਰੇ ਉਦੋਂ ਬਣਾ ਕੇ ਖਾਓ, ਲੰਚ 'ਚ ਜਾਂ ਡਿਨਰ 'ਚ, ਜਾਂ ਫਿਰ ਸਵੇਰੇ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਸਵਾਦ ਲੱਗਦੀ ਹੈ। ਤੇ ਇਹ ਲਓ ਜੀ, ਆਲੂ ਬੈਂਗਣ ਦੀ ਮਸਾਲੇਦਾਰ ਸਬਜ਼ੀ ਤਿਆਰ ਹੈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਰੈਸਿਪੀ ਕਿੱਦਾਂ ਦੀ ਲੱਗੀ। ਮੈਂ ਤੁਹਾਡੇ ਸਾਰਿਆਂ ਦੇ ਕਮੈਂਟਸ ਪੜ੍ਹਦੀ ਹੁੰਦੀ ਹਾਂ, ਤੁਸੀਂ ਬਹੁਤ ਹੀ ਵਧੀਆ ਵਧੀਆ ਕਮੈਂਟਸ ਕਰਦੇ ਹੋ। ਤੇ ਮੈਨੂੰ ਇਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਆਲੂ ਬੈਂਗਣ ਦੀ ਸੁੱਕੀ ਸਬਜ਼ੀ ਕਿਸ ਤਰ੍ਹਾਂ ਬਣਾਉਂਦੇ ਹੋ। ਸਤਿ ਸ਼੍ਰੀ ਅਕਾਲ ਜੀ।